ਤੁਸੀਂ Amrinder Gill ਨਾਲ ਵੀ ਕੰਮ ਕੀਤਾ ਆਬਵੀਅਸਲੀ, ਥੋੜਾ ਜਿਹਾ ਐਕਸਪੀਰੀਅੰਸ ਕੋਈ ਸ਼ੇਅਰ ਕਰੋਗੇ ਉਹਨਾਂ ਦੇ ਨਾਲ?
ਓ ਹੋ ਹੋ ਹੋ, ਬਹੁਤ ਬਿਊਟੀਫੁਲ, ਬਹੁਤ ਬਿਊਟੀਫੁਲ ਹਿਊਮਨ ਬੀਇੰਗ ਨੇ ਉਹ। ਉਹਨਾਂ ਦੀ ਸੋਲ ਬਹੁਤ ਬਿਊਟੀਫੁਲ ਆ ਤੇ ਉਹਨਾਂ ਨਾਲ ਕੰਮ ਕਰਨਾ, ਉਹਨਾਂ ਨਾਲ ਮਿਲਣਾ, ਗੱਲ ਕਰਨਾ ਹਮੇਸ਼ਾ ਅੱਛਾ ਰਿਹਾ। ਬਹੁਤ ਕੁਝ ਸਿੱਖਦਾ ਮੈਂ ਉਹਨਾਂ ਤੋਂ, ਸਿੱਖਿਆ। ਉਹਨਾਂ ਨਾਲ ਡੈਡੀ ਕੂਲ ਮੁੰਡੇ ਫੂਲ ਪਹਿਲੀ ਫਿਲਮ ਕੀਤੀ ਸੀਗੀ ਤੇ ਬਹੁਤ ਉਦੋਂ ਵੀ ਪਿਆਰ ਮਿਲਿਆ ਸੀ, ਵੱਡੇ ਭਰਾਵਾਂ ਵਾਂਗੂ ਪਿਆਰ ਕਰਦੇ ਆ ਉਹ। ਤੇ ਮਤਲਬ ਅਸੀਂ ਸਾਰੇ ਆਡੀਅੰਸ ਵੀ ਸਾਡੀ, ਆਪਾਂ ਆਪ ਖੁਸ਼ਨਸੀਬ ਹਾਂ ਕਿ ਭਾਜੀ ਹੋਰਾਂ ਪੰਜਾਬੀ ਫਿਲਮਾਂ 'ਚ ਕੰਮ ਕਰਦੇ, ਪੰਜਾਬੀ ਫਿਲਮਾਂ ਬਣਾਉਂਦੇ ਨੇ, ਪੰਜਾਬੀ ਗਾਣੇ ਬਣਾਉਂਦੇ ਨੇ।
ਤੁਸੀਂ Amrinder Gill ਨਾਲ ਵੀ ਕੰਮ ਕੀਤਾ ਆਬਵੀਅਸਲੀ, ਥੋੜਾ ਜਿਹਾ ਐਕਸਪੀਰੀਅੰਸ ਕੋਈ ਸ਼ੇਅਰ ਕਰੋਗੇ ਉਹਨਾਂ ਦੇ ਨਾਲ?
ਓ ਹੋ ਹੋ ਹੋ, ਬਹੁਤ ਬਿਊਟੀਫੁਲ, ਬਹੁਤ ਬਿਊਟੀਫੁਲ ਹਿਊਮਨ ਬੀਇੰਗ ਨੇ ਉਹ। ਉਹਨਾਂ ਦੀ ਸੋਲ ਬਹੁਤ ਬਿਊਟੀਫੁਲ ਆ ਤੇ ਉਹਨਾਂ ਨਾਲ ਕੰਮ ਕਰਨਾ, ਉਹਨਾਂ ਨਾਲ ਮਿਲਣਾ, ਗੱਲ ਕਰਨਾ ਹਮੇਸ਼ਾ ਅੱਛਾ ਰਿਹਾ। ਬਹੁਤ ਕੁਝ ਸਿੱਖਦਾ ਮੈਂ ਉਹਨਾਂ ਤੋਂ, ਸਿੱਖਿਆ। ਉਹਨਾਂ ਨਾਲ ਡੈਡੀ ਕੂਲ ਮੁੰਡੇ ਫੂਲ ਪਹਿਲੀ ਫਿਲਮ ਕੀਤੀ ਸੀਗੀ ਤੇ ਬਹੁਤ ਉਦੋਂ ਵੀ ਪਿਆਰ ਮਿਲਿਆ ਸੀ, ਵੱਡੇ ਭਰਾਵਾਂ ਵਾਂਗੂ ਪਿਆਰ ਕਰਦੇ ਆ ਉਹ। ਤੇ ਮਤਲਬ ਅਸੀਂ ਸਾਰੇ ਆਡੀਅੰਸ ਵੀ ਸਾਡੀ, ਆਪਾਂ ਆਪ ਖੁਸ਼ਨਸੀਬ ਹਾਂ ਕਿ ਭਾਜੀ ਹੋਰਾਂ ਪੰਜਾਬੀ ਫਿਲਮਾਂ 'ਚ ਕੰਮ ਕਰਦੇ, ਪੰਜਾਬੀ ਫਿਲਮਾਂ ਬਣਾਉਂਦੇ ਨੇ, ਪੰਜਾਬੀ ਗਾਣੇ ਬਣਾਉਂਦੇ ਨੇ।
ਤੁਸੀਂ Amrinder Gill ਨਾਲ ਵੀ ਕੰਮ ਕੀਤਾ ਆਬਵੀਅਸਲੀ, ਥੋੜਾ ਜਿਹਾ ਐਕਸਪੀਰੀਅੰਸ ਕੋਈ ਸ਼ੇਅਰ ਕਰੋਗੇ ਉਹਨਾਂ ਦੇ ਨਾਲ?
ਓ ਹੋ ਹੋ ਹੋ, ਬਹੁਤ ਬਿਊਟੀਫੁਲ, ਬਹੁਤ ਬਿਊਟੀਫੁਲ ਹਿਊਮਨ ਬੀਇੰਗ ਨੇ ਉਹ। ਉਹਨਾਂ ਦੀ ਸੋਲ ਬਹੁਤ ਬਿਊਟੀਫੁਲ ਆ ਤੇ ਉਹਨਾਂ ਨਾਲ ਕੰਮ ਕਰਨਾ, ਉਹਨਾਂ ਨਾਲ ਮਿਲਣਾ, ਗੱਲ ਕਰਨਾ ਹਮੇਸ਼ਾ ਅੱਛਾ ਰਿਹਾ। ਬਹੁਤ ਕੁਝ ਸਿੱਖਦਾ ਮੈਂ ਉਹਨਾਂ ਤੋਂ, ਸਿੱਖਿਆ। ਉਹਨਾਂ ਨਾਲ ਡੈਡੀ ਕੂਲ ਮੁੰਡੇ ਫੂਲ ਪਹਿਲੀ ਫਿਲਮ ਕੀਤੀ ਸੀਗੀ ਤੇ ਬਹੁਤ ਉਦੋਂ ਵੀ ਪਿਆਰ ਮਿਲਿਆ ਸੀ, ਵੱਡੇ ਭਰਾਵਾਂ ਵਾਂਗੂ ਪਿਆਰ ਕਰਦੇ ਆ ਉਹ। ਤੇ ਮਤਲਬ ਅਸੀਂ ਸਾਰੇ ਆਡੀਅੰਸ ਵੀ ਸਾਡੀ, ਆਪਾਂ ਆਪ ਖੁਸ਼ਨਸੀਬ ਹਾਂ ਕਿ ਭਾਜੀ ਹੋਰਾਂ ਪੰਜਾਬੀ ਫਿਲਮਾਂ 'ਚ ਕੰਮ ਕਰਦੇ, ਪੰਜਾਬੀ ਫਿਲਮਾਂ ਬਣਾਉਂਦੇ ਨੇ, ਪੰਜਾਬੀ ਗਾਣੇ ਬਣਾਉਂਦੇ ਨੇ।
ਤੁਸੀਂ Amrinder Gill ਨਾਲ ਵੀ ਕੰਮ ਕੀਤਾ ਆਬਵੀਅਸਲੀ, ਥੋੜਾ ਜਿਹਾ ਐਕਸਪੀਰੀਅੰਸ ਕੋਈ ਸ਼ੇਅਰ ਕਰੋਗੇ ਉਹਨਾਂ ਦੇ ਨਾਲ?
ਓ ਹੋ ਹੋ ਹੋ, ਬਹੁਤ ਬਿਊਟੀਫੁਲ, ਬਹੁਤ ਬਿਊਟੀਫੁਲ ਹਿਊਮਨ ਬੀਇੰਗ ਨੇ ਉਹ। ਉਹਨਾਂ ਦੀ ਸੋਲ ਬਹੁਤ ਬਿਊਟੀਫੁਲ ਆ ਤੇ ਉਹਨਾਂ ਨਾਲ ਕੰਮ ਕਰਨਾ, ਉਹਨਾਂ ਨਾਲ ਮਿਲਣਾ, ਗੱਲ ਕਰਨਾ ਹਮੇਸ਼ਾ ਅੱਛਾ ਰਿਹਾ। ਬਹੁਤ ਕੁਝ ਸਿੱਖਦਾ ਮੈਂ ਉਹਨਾਂ ਤੋਂ, ਸਿੱਖਿਆ। ਉਹਨਾਂ ਨਾਲ ਡੈਡੀ ਕੂਲ ਮੁੰਡੇ ਫੂਲ ਪਹਿਲੀ ਫਿਲਮ ਕੀਤੀ ਸੀਗੀ ਤੇ ਬਹੁਤ ਉਦੋਂ ਵੀ ਪਿਆਰ ਮਿਲਿਆ ਸੀ, ਵੱਡੇ ਭਰਾਵਾਂ ਵਾਂਗੂ ਪਿਆਰ ਕਰਦੇ ਆ ਉਹ। ਤੇ ਮਤਲਬ ਅਸੀਂ ਸਾਰੇ ਆਡੀਅੰਸ ਵੀ ਸਾਡੀ, ਆਪਾਂ ਆਪ ਖੁਸ਼ਨਸੀਬ ਹਾਂ ਕਿ ਭਾਜੀ ਹੋਰਾਂ ਪੰਜਾਬੀ ਫਿਲਮਾਂ 'ਚ ਕੰਮ ਕਰਦੇ, ਪੰਜਾਬੀ ਫਿਲਮਾਂ ਬਣਾਉਂਦੇ ਨੇ, ਪੰਜਾਬੀ ਗਾਣੇ ਬਣਾਉਂਦੇ ਨੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।